ਬਹੁਤ ਵਧੀਆ ਜੀ, ਇਹ ਕਿਸਮਤ ਇਹਨੂੰ ਕਹਿੰਦੇ ਆ, ਇਹਨੂੰ ਹੀ ਗੁੱਡ ਲੱਕ ਕਹਿੰਦੇ। ਜਦੋਂ ਤੁਹਾਨੂੰ ਗੁਰਦੁਆਰਾ ਸਾਹਿਬ ਕਿਸੇ ਐਸੀ ਜਗ੍ਹਾ ਤੇ ਜਿੱਥੇ ਤੁਹਾਨੂੰ ਪਰਮਪਿਤਾ ਪ੍ਰਮਾਤਮਾ ਨਾਲ ਜੁੜਨ ਦਾ ਮੌਕਾ ਮਿਲਦਾ, ਇਹ ਸਭ ਤੋਂ ਵੱਡਾ ਇਹ ਕਿਸਮਤ ਕਹਿ ਸਕਦੇ ਆ। ਅੱਜ ਮੇਰੇ ਹਿੱਸੇ ਇੰਨਾ ਖੂਬਸੂਰਤ ਮਾਹੌਲ ਬਣਿਆ, ਇੰਨੀ ਅੱਛੀ ਕਿਸਮਤ ਨੇ ਮੇਰਾ ਸਾਥ ਦਿੱਤਾ ਕਿ ਮੈਂ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ ਨਗਰੀ, ਬਾਬਾ ਦੀਪ ਸਿੰਘ ਸਾਹਿਬ ਜੀ ਦੇ ਚਰਨਾਂ 'ਚ ਹਾਜ਼ਰ ਹੋਇਆ ਤੇ ਬਹੁਤ ਅੱਛਾ ਲੱਗਿਆ। ਅੱਜ ਚੋਲਾ ਸਾਹਿਬ ਵੀ ਸੁੱਖਿਆ ਸੀ ਨਿਸ਼ਾਨ ਸਾਹਿਬ ਤੇ, ਉਹ ਵੀ ਇੱਛਾ ਪੂਰੀ ਹੋਈ। ਪਰਮਪਿਤਾ ਪ੍ਰਮਾਤਮਾ ਨੇ ਬਹੁਤ ਮਿਹਰਬਾਨੀ ਕੀਤੀ ਔਰ ਮੈਨੂੰ ਇੰਨਾ ਚੰਗਾ ਲੱਗਿਆ, ਮੇਰੇ ਮਨ ਅੰਦਰ ਬਿਲਕੁਲ ਇਸ ਵੇਲੇ ਪੂਰੀਆਂ ਖੁਸ਼ੀਆਂ ਭਰਪੂਰ ਨੇ। ਮੈਨੂੰ ਬਹੁਤ ਵੱਡਾ ਆਸ਼ੀਰਵਾਦ ਮਿਲਿਆ।
ਯਾਦਾਂ ਵੀ ਤੁਹਾਡੀ ਕਾਫੀ ਜੁੜੀਆਂ, ਕੀਰਤਨ ਸ਼ਬਦ ਵੀ ਕਰਦੇ ਰਹੇ।
ਜੀ, ਅੱਜ ਵੀ ਕਰਦਾ ਜੀ, ਅੱਜ ਵੀ ਕਰਦਾ, ਹੁਣ ਵੀ ਕਰਦਾ। ਤੇ ਬਸ ਪ੍ਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਹੱਸਦਾ ਵਸਦਾ ਰੱਖੇ ਔਰ ਰੱਖਦਾ ਵੀ ਆ। ਤੇ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਚਰਨਾਂ 'ਚ ਇੱਥੇ ਆ ਕੇ ਜਿਹੜਾ ਮਨ ਖੁਸ਼ ਹੋਇਆ, ਜਿਹੜਾ ਇੱਕ ਨਿਰੋਗੀ ਕਾਇਆ ਹੋਈ ਆ, ਉਹ ਮੈਂ ਮਹਿਸੂਸ ਕਰ ਸਕਦਾ।
ਗੁਰੂ ਤੇਗ ਬਹਾਦਰ ਸਾਹਿਬ ਦੇ ਜਨਮ ਦਿਹਾੜੇ ਨੂੰ ਲੈ ਕੇ।
ਜੀ, 31st ਤੋਂ ਸ਼ੁਰੂ ਹੋ ਰਿਹਾ ਜੀ ਸ਼੍ਰੀ ਪਟਨਾ ਸਾਹਿਬ ਤੋਂ, ਤੇ ਉਹਦੇ ਜਾਗਰਤੀ ਦੇ ਨਾਂ ਤੇ ਆ, ਉਹਦੀ ਪ੍ਰਭਾਤ ਫੇਰੀ ਦਾ ਜਿਹੜਾ ਗੀਤ ਹੈ ਉਹ ਵੀ ਅਸੀਂ ਤਿਆਰ ਕਰ ਰਹੇ। ਇਹ ਸੇਵਾ ਮੈਨੂੰ ਮੌਕਾ ਮਿਲਦਾ ਰਹਿੰਦਾ ਔਰ ਮੇਰਾ ਭਾਗ ਅੱਛੇ ਨੇ ਕਿ ਅੱਜ ਮੈਂ ਸ਼੍ਰੀ ਅੰਮ੍ਰਿਤਸਰ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਚਰਨਾਂ 'ਚ ਹਾਜ਼ਰ ਹੋਇਆ ਔਰ ਇਹ ਖੁਸ਼ੀ ਮੈਂ ਬਿਆਨ ਨਹੀਂ ਲਫ਼ਜ਼ਾਂ 'ਚ ਕਰ ਸਕਦਾ, ਬਹੁਤ ਬੇਅੰਤ ਖੁਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।